ਤੁਹਾਡੇ ਸਾਹਮਣੇ ਸਕਰੀਨ ਤੇ ਖੜਾ ਅਜੀਬ ਗਰੀਬ ਹਰਕਤਾਂ ਕਰ ਰਿਹਾ ਇਹ ਵਿਅਕਤੀ ਹੈ ਗੁਰਦਿਆਲ ਸਿੰਘ, ਜੋ ਖੁਦ ਨੂੰ ਇੱਕ ਮਹਿਲਾ ਸਰਪੰਚ ਦਾ ਪਤੀ ਦੱਸ ਰਿਹਾ।
ਨਾ ਨਾ, ਖੜ ਜਾ, ਖੜੇ ਚਲੀ ਜਾਣਦੇ।
ਲਓ ਵੀ ਬੀੜ ਤਲਾਬ ਕਿੰਨੇ ਪਰਚੇ ਆ,
bathinda ਦੇ ਪਿੰਡ ਬੀੜ ਤਲਾਬ ਦੇ ਰਹਿਣ ਵਾਲੇ ਗੁਰਦਿਆਲ ਸਿੰਘ ਨੇ ਗੱਡੀ ਤੇ ਗੈਰ ਕਾਨੂੰਨੀ ਤਰੀਕੇ ਨਾਲ ਨਾ ਸਿਰਫ ਲਾਲ ਬੱਤੀ ਲਗਾ ਕੇ ਰੱਖੀ ਹੈ, ਬਲਕਿ ਗੱਡੀ ਦੇ ਅਗਲੇ ਪਾਸੇ ਪ੍ਰੈਜ਼ੀਡੈਂਟ ਅਤੇ ਸ਼ੀਸ਼ੇ ਤੇ ਆਮ ਆਦਮੀ ਪਾਰਟੀ ਇੰਟਰਨੈਸ਼ਨਲ ਲਿਖਵਾਇਆ ਹੋਇਆ। ਖਾਲਸਾ ਜੀ ਕਰੀਬ ਇੱਕ ਘੰਟੇ ਤੱਕ ਪਾਰਕਿੰਗ ਦੇ ਵਿੱਚ ਖੜੇ ਮੀਡੀਆ ਕਰਮੀਆਂ ਨਾਲ ਬਹਿਸ ਕਰਦੇ ਰਹੇ ਅਤੇ ਜਦੋਂ ਲਾਲ ਬੱਤੀ ਲਗਾਏ ਜਾਣ ਬਾਰੇ ਮੀਡੀਆ ਨੇ ਪੁੱਛਿਆ ਤਾਂ ਅਜੀਬੋ ਗਰੀਬ ਜਵਾਬ ਦੇਣੇ ਸ਼ੁਰੂ ਕਰ ਦਿੱਤੇ।
ਵਿਰੋਧ ਪ੍ਰਗਟ ਕਰ ਰਹੇ ਹਾਂ
ਚੋਣ ਨਿਸ਼ਾਨ
ਕਾਹਦਾ?
ਵੀ ਜੇ ਮੇਰੇ ਖਾਤਰ ਕਾਨੂੰਨ ਹੈ ਵੀ ਮੈਂ ਚੁਣਿਆ ਹੋਇਆ ਇੱਕ ਸਰਪੰਚ ਹੈ, ਮੇਰੇ ਵਾਈਫ ਸਰਪੰਚ ਹੈ, ਤੇ ਮੇਰੇ ਤੇ ਚਾਰ ਵਾਰੀ ਨਸ਼ੇੜੀਆਂ ਨੇ ਹਮਲੇ ਕਰਤੇ, ਤੇ ਮੈਂ ਐਸਐਸਪੀ ਨੂੰ ਮਿਲਿਆ, ਆਈਜੀ ਨੂੰ ਮਿਲਿਆ, ਡੀਆਈਜੀ ਨੂੰ ਮਿਲਿਆ, ਐਸਐਸਪੀ ਨੂੰ ਲੈਟਰ ਘੱਲਿਆ, ਤੇ ਮੇਰੀ ਕਿਸੇ ਨੇ ਸਪੋਰਟ ਨਹੀਂ ਕੀਤੀ।
ਡੱਬਾ ਤੇ ਢੱਬਾ। ਇਹ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇਹ ਅ, ਲਾਲ ਬੱਤੀ ਲਾਈ ਹੋਈ ਹੈ, ਇਹ ਸ਼ਖਸ ਹੈਗੇ ਆ, ਕੋ ਇਹ ਇਹ bathinda ਦੇ ਰਹਿਣ ਵਾਲਾ ਹੈ। ਇਹ ਗੱਲ ਕਰਦੇ ਨੇ ਇਹਨਾਂ ਨਾਲ ਲਾਲ ਬੱਤੀ ਲਾਈ ਹੋਈ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹ ਗੱਡੀ ਜਿਹੜੀ ਬਲੈਰੋ ਗੱਡੀ ਹੈ।
ਲਾਲ ਬੱਤੀ ਲਾ ਕੇ ਮੈਂ ਵਿਰੋਧ ਕਰ ਰਿਹਾ ਵੀ ਇਹ ਕਾਨੂੰਨ ਇੱਕ ਮੇਰੇ ਖਾਤਰ ਹੈ ਤੇ ਉਹਨਾਂ ਖਾਤਰ ਕਾਨੂੰਨ ਕਿਉਂ ਨਹੀਂ? ਨਹੀਂ ਨਹੀਂ ਹੁੱਟਰ ਨਹੀਂ ਉਹਦਾ ਸਰ, ਸਪੀਕਰ ਹੈ ਵਿੱਚ ਐਫਐਮ ਸੁਣਨਾ ਹੁੰਦਾ ਤੇ ਜਾਂ ਜੋ ਕੋਈ ਪ੍ਰਚਾਰ ਕਰਨਾ ਹੁੰਦਾ, ਤਾਂ ਸਾਡਾ ਦਾ ਮਕਸਦ ਇਹ ਹੈ ਵੀ ਉਹ ਦੋ ਸੌ ਬੰਦੇ ਦੇ ਵਿੱਚ ਵਿਚਰਨਾ, ਸਾਨੂੰ ਕੋਈ ਸਾਊਂਡ ਲਾਉਣ ਦੀ ਲੋੜ ਨਹੀਂ।
ਅੱਛਾ, ਕਿਹੜੇ ਪਿੰਡ ਤੋਂ ਸਰਪੰਚ ਹੋ ਤੁਸੀਂ?
ਬੀੜ ਤਲਾਬ ਬਸਤੀ ਨੰਬਰ ਇੱਕ ਚਾਰ ਪੰਜ ਤੋਂ, ਤੇ ਮੇਰੀ ਵਾਈਫ ਸਰਪੰਚ ਹੈ ਬੀਬੀ ਰਾਜਪਾਲ ਕੌਰ।
ਤੇ ਲਾਲ ਬੱਤੀ ਕਿਉਂ ਲਾਈ ਹੈ ਤੁਸੀਂ ਇਹ?
ਲਾਲ ਬੱਤੀ ਇੱਕ ਪ੍ਰਸ਼ਾਸਨ ਦਾ ਵਿਰੋਧ ਕਰ ਰਹੇ ਹਾਂ ਵੀ ਪ੍ਰਸ਼ਾਸਨ ਜੇ ਲਾਲ ਬੱਤੀ ਦੀ ਮੇਰੇ ਤੇ ਕਾਰਵਾਈ ਕਰ ਸਕਦਾ ਹੈ, ਤੇ ਮੈਂ ਕਹਿਣਾ ਚਾਹੁੰਦਾ ਵੀ ਸਾਰੇ ਪਿੰਡ ਨੂੰ ਪਤਾ ਵੀ ਮੈਨੂੰ ਤਿੰਨ ਵਾਰੀ ਨਸ਼ੇੜੀਆਂ ਨੇ ਕੁੱਟਿਆ, ਇੱਕ ਚੁਣੇ ਹੋਏ ਸਰਪੰਚ ਨੂੰ, ਉਹਦੇ ਵਾਈਫ ਨੂੰ, ਤੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਹੂੰ
ਅਸੀਂ ਸਪੀਕਰ 'ਚ ਬੋਲ ਕੇ ਸੌ ਬੰਦੇ ਨਾਲ ਇੱਕ ਬੰਦਾ ਸਾਨੂੰ ਫੜਾਤਾ ਆਰੇ ਤੋਂ, ਤੇ ਉਹ ਬੰਦਾ ਸਦਰ ਪੁਲਿਸ ਵਾਲੇ ਲੈ ਆਉਂਦੇ ਥਾਣੇ 'ਚ, ਤੇ ਉੱਥੇ ਉਹ ਸ਼ਰੇਆਮ ਬੰਦਾ ਕਹਿੰਦਾ ਵੀ ਢੇਡਾਂ ਦੇ ਪਿੰਡ 'ਚੋਂ ਮੈਂ ਆ ਗਿਆ ਪੰਜਾਹ ਬੰਦਿਆਂ ਤੋਂ ਛੁੱਟ ਕੇ, ਤੇ ਵੀ ਮੇਰਾ ਕੁਛ ਨਹੀਂ ਵਿਗਾੜ ਸਕੇ।
ਕਿੰਨੀ ਕਿੰਨੀ ਦੇਰ ਹੋ ਗਈ ਬੱਤੀ ਲਾਈ ਤੁਸੀਂ?
ਬੱਤੀ ਲਾਏ ਨੂੰ ਤਾਂ ਦੋ ਕੁ ਦਿਨ ਹੋਏ ਹੋਣਗੇ, ਪੰਜ ਚਾਰ ਦਿਨ।
ਇਹ ਤੁਹਾਨੂੰ ਇਹ ਪੁਲਿਸ ਨੇ ਰੋਕਿਆ ਨਹੀਂ ਗੱਡੀ ਕਿਉਂ ਬੱਤੀ ਲਾਈ ਹੈ?
ਨਹੀਂ, ਪੁਲਿਸ ਨੇ ਮੈਨੂੰ ਕਿਸੇ ਨੇ ਰੋਕਿਆ। ਸ਼ੀਸ਼ੇ ਤਾਂ ਜੀ ਉਹ ਜਿੰਨੇ ਲਾਊਡ ਹੈ ਉਹਨਾਂ ਤੋਂ ਕਰਾਏ ਉਹਨੇ ਕੀ ਹੈ
ਨਹੀਂ ਨਹੀਂ, ਇਹ ਬੱਤੀ ਦੀ ਪਰਮਿਸ਼ਨ ਕਿੱਥੋਂ ਲਈ ਆ ਤੁਸੀਂ?
ਪਰਮਿਸ਼ਨ ਕਿਸੇ ਤੋਂ, ਜਿਨ੍ਹਾਂ ਨੇ ਨਸ਼ੇੜੀਆਂ ਨੇ ਕੁੱਟਣ ਦੀ ਮੈਨੂੰ ਪਰਮਿਸ਼ਨ ਲਈ ਹੈ ਨਾ, ਉਹਨਾਂ ਤੋਂ ਮੈਂ ਬੱਤੀ ਦੀ ਪਰਮਿਸ਼ਨ ਲਈ ਹੈ।
ਹੂੰ ਅੱਛਾ,
ਮੇਰੇ ਇੱਕ ਪ੍ਰਸ਼ਾਸਨ ਦਾ ਵਿਰੋਧ ਕਰ ਰਿਹਾ ਮੈਂ ਬੱਤੀ ਲਾ ਕੇ, ਤੇ ਇਹ ਪ੍ਰਸ਼ਾਸਨ ਮੈਨੂੰ ਪ੍ਰਸ਼ਾਸਨ ਕਹਿੰਦਾ ਵੀ ਤੇਰਾ ਯੋਗ ਅਸੀਂ ਕਾਰਵਾਈ ਕਰਦੇ ਹਾਂ, ਮੈਂ ਬੱਤੀ ਹੁਣੇ ਲਾ ਦੇਣਾ, ਕੋਈ ਖਾਸ ਗੱਲ ਨਹੀਂ
ਹੂੰ ਜੇ ਤੁਹਾਡੇ ਤੇ ਕਾਰਵਾਈ ਹੁਣ ਹੋਊਗੀ, ਤੁਸੀਂ ਲਾਲ ਬੱਤੀ ਲਾ ਰੱਖੀ ਹੈ, ਕਾਰਵਾਈ ਹੋਊਗੀ ਫਿਰ?
ਹੈ। ਜੇ ਕਾਰਵਾਈ ਸਰ ਮੇਰੇ ਤੇ ਹੋ ਸਕਦੀ ਹੈ ਤੇ ਕਾਰਵਾਈ ਉਹਨਾਂ ਤੇ ਵੀ ਕਰੋ ਜਿਹੜੇ ਘਰੇ ਆ ਕੇ ਮੈਨੂੰ ਕੁੱਟਦੇ ਆ, ਨਸ਼ੇੜੀ ਕੁੱਟਦੇ ਆ।
ਹੂੰ
ਮੈਂ ਐਸ ਐਸਐਸਪੀ ਨੂੰ ਰਿਟਨ ਦੇ ਵਿੱਚ ਦੇ ਚੁੱਕਿਆ, ਆਈਜੀ ਨੂੰ ਦੇ ਚੁੱਕਿਆ, ਉਹਨਾਂ ਕੋਲ ਮੇਰੀਆਂ ਰਿਪੋਰਟਾਂ ਹੈ ਜਿੰਨੀ ਤਰੀਕ ਨੂੰ ਦਿੱਤਾ। ਜੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰਦੀ ਗੈਰ ਅਨਸਰਾਂ ਤੇ, ਤੇ ਮੈਂ ਹੱਕ ਸੱਚ ਦੀ ਆਪਦੇ ਕਮਾਈ ਕਰਕੇ ਖਾਂਦਾ, ਬੀਏ ਪੜ੍ਹਿਆ, ਐਲਆਈਸੀ ਦੀ ਮੇਰੇ ਕੋਲ ਏਜੰਸੀ ਹੈ, ਚੌਦਾਂ ਸਾਲਾਂ ਤੋਂ ਕੰਮ ਕਰ ਰਿਹਾ।
ਨਹੀਂ, ਇਹ ਰੋਸ਼ ਕਰਕੇ ਤੁਸੀਂ ਲਾਲ ਬੱਤੀ ਲਾਈ ਆ?
ਮੈਂ ਰੋਸ ਕਰਕੇ ਲਾਲ ਬੱਤੀ ਦਾ ਰੋਸ ਕਰ ਰਿਹਾ ਜੀ।
ਮੀਡੀਆ ਕਰਮੀਆਂ ਵੱਲੋਂ ਪੁਲਿਸ ਨੂੰ ਸੂਚਿਤ ਕਰਨ ਤੋਂ ਬਾਅਦ ਵੀ ਕੋਈ ਪੁਲਿਸ ਕਰਮਚਾਰੀ ਮੌਕੇ ਤੇ ਨਹੀਂ ਪਹੁੰਚਿਆ ਤੇ ਗੁਰਦਿਆਲ ਸਿੰਘ ਆਪਣੀ ਕਾਰ ਤੇ ਲਾਲ ਬੱਤੀ ਲਗਾ ਕੇ ਹੀ ਇੱਕ ਘੰਟਾ ਤਮਾਸ਼ਾ ਕਰਨ ਤੋਂ ਬਾਅਦ ਚਲਾ ਗਿਆ। bathinda ਸਿਟੀ ਐਸਪੀ ਜਸਪਾਲ ਸਿੰਘ ਦਾ ਕਹਿਣਾ ਸੀ ਕਿ ਜੋ ਵੀ ਵਿਅਕਤੀ ਕਾਨੂੰਨ ਤੋੜ ਰਿਹਾ, ਉਸ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮੈਂ ਅੱਜ ਕੱਲ੍ਹ ਹੀ ਜੁਆਇਨ ਕੀਤਾ।
ਜੀ।
ਮੈਨੂੰ ਇਸ ਵਾ- ਵਾਕਿਏ ਬਾਰੇ ਪਤਾ ਨਹੀਂਗਾ। ਤੁਸੀਂ ਉਹ ਨੋਟਿਸ 'ਚ ਲਿਆਂਦਾ, ਜੋ ਵੀ ਬਣਦੀ ਕਾਰਵਾਈ ਕਰ ਦਿਓ।
ਹੂੰ।
ਇਹਦੇ ਵਿੱਚ ਪਹੁੰਚ ਕੇ ਹੂਟਰ ਚੱਕ- ਚਲਾਉਂਦਾ ਰਿਹਾ, ਸਾਰਾ ਐਡਮਿਨਿਸਟ੍ਰੇਸ਼ਨ ਇੱਥੇ ਹੈਗੇ।
ਉਹ ਸਭ ਸਾਰੀ ਕਾਰਵਾਈ ਹੋ
ਨਹੀਂ, ਕਾਰਵਾਈ ਤਾਂ ਇੱਕ ਘੰਟਾ ਉੱਥੇ ਕੋਈ ਕੋਈ ਪੁਲਿਸ ਮੁਲਾਜ਼ਮ ਨੂੰ ਰੋਕਣ ਦੀ ਹਿੰਮਤ ਨਹੀਂ ਪਈ ਕਿਸੇ ਨੇ।
ਇੱਕ ਘੰਟਾ ਪੁਲਿਸ ਕੋਈ ਇੱਥੇ ਆਈ ਨਹੀਂ ਗੀ। ਇੱਕ ਘੰਟਾ ਪੂਰਾ ਪੁਲਿਸ ਕੋਈ ਨਹੀਂ।
ਇੱਕ ਘੰਟਾ ਹੋ ਗਿਆ।
ਉਹ ਨਹੀਂ ਹੁਣੇ ਉੱਧਰ ਫਿਰ ਟੀਚਰਾਂ ਦਾ ਧਰਨਾ, ਉੱਧਰ ਗਏ ਹੋਣੇ ਆ।
ਅੱਛਾ, ਤਾਂ ਸੈਕਟਰੀਏਟ ਖਾਲੀ ਹੁੰਦਾ ਜੀ ਉਸ ਤੋਂ ਬਾਅਦ?
ਉਹ ਆ ਜਾਂਦਾ ਹੁਣ। ਮੈਂ ਐਸਐਚਓ ਨੂੰ ਐਸਐਚਓ ਨੂੰ ਕਹਿ ਤਾ, ਐਸਐਚਓ ਹੁੰਦਾ, ਕਾਰਵਾਈ ਕਰ।
ਹੂੰ।
ਠੀਕ।
ਸਰਕਾਰ ਵੱਲੋਂ ਸੱਤਾ ਵਿੱਚ ਆਉਣ ਤੋਂ ਬਾਅਦ ਵੀਆਈਪੀ ਕਲਚਰ ਪੂਰੀ ਤਰ੍ਹਾਂ ਨਾਲ ਖਤਮ ਕਰਨ ਦਾ ਐਲਾਨ ਕੀਤਾ ਗਿਆ ਸੀ। ਨਾਲ ਹੀ ਸਾਰੇ ਮੰਤਰੀਆਂ ਅਤੇ ਕਿਸੇ ਨੂੰ ਵੀ ਲਾਲ ਬੱਤੀ ਲਗਾਉਣ ਤੋਂ ਰੋਕਣ ਲਈ ਖਾਸ ਕਾਨੂੰਨ ਪਾਸ ਕੀਤਾ ਗਿਆ ਸੀ। ਪਰ bathinda ਵਿੱਚ ਇਸ ਵਿਅਕਤੀ ਵੱਲੋਂ ਜਿਸ ਤਰ੍ਹਾਂ ਬਿਨਾਂ ਡਰ ਸਾਰੇ ਕਾਨੂੰਨ ਤੋੜ ਦਿੱਤੇ ਗਏ, ਉਹ ਇੱਕ ਚਿੰਤਾ ਦਾ ਵਿਸ਼ਾ ਹੈ। bathinda ਤੋਂ ਧਰਮਚੰਦਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।